ਚਲੋ ਜੀ, ਫੋਟੋਆਂ ਖਿੱਚ ਕੇ ਤੁਹਾਨੂੰ ਦੁਬਾਰਾ ਮਿਲਦੇ ਆ। ਇਹੋ ਚੈਨਲ ਤੇ ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ। ਨੇ ਨਾ ਹੁਣ ਕਈ ਬੰਦੇ ਹੈਗੇ, ਕਈਆਂ ਨੇ ਖਤਮ ਹੀ ਕਰਤੇ ਆ, ਪਾਉਂਦੇ ਹੀ ਨਹੀਂ ਗੇ ਹਨਾ ਹੁਣ, ਤੇ ਆਪਾਂ ਲਗਾਤਾਰ ਪਾਈ ਜਾਣੇ ਹਨਾ। ਆਪਾਂ ਤਾਂ ਕੱਲ ਵੀ ਬਣਾਉਣਾ ਹੀ ਸੀ ਕੱਲ। ਹਾਂਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਲੋ ਵੀ ਅੱਜ ਦੀ ਵਲੋਗ ਦੀ ਸ਼ੁਰੂਆਤ ਆਪਾਂ ਕਰਤੀ ਆ। ਬਸ ਚੱਲੇ ਆਪਾਂ ਗੱਡੀ ਧਵਾਉਣ, ਸਕਾਰਪੀਓ ਵੀ ਧਵਾਉਣੀ ਆ, ਇਹ ਧਵਾ ਕੇ ਅੰਦਰ ਲਾਈਏ। ਪਹਿਲਾਂ ਸਵਿਫਟ ਧਵਾ ਲਿਆਈਏ, ਇਹ ਜਾਂ ਤਾਂ ਧਵਾ ਕੇ ਲਿਆਉਣੀ ਆ ਅੱਜ। ਮੈਂ ਚੱਲ ਅੱਜ ਫੋਟੋਆਂ ਖਿੱਚ ਕੇ ਆਉਨੇ ਆ। ਤੇ ਕੱਪੜੇ ਲਿਆਂਦੇ ਸੀ ਨਵੇਂ, ਤੇ ਮੈਂ ਕਿਹਾ ਚੱਲ ਵੀ ਖਿੱਚ ਲਈਏ ਦੋ ਚਾਰ। ਦੋ ਦਿਨ ਹੋ ਗਏ ਇੰਸਟਾ ਤੇ ਪਾਈਆਂ ਹੀ ਨਹੀਂ ਰੀਲਾਂ। ਤਾਂ ਚਲੋ ਫਿਰ ਚੱਲਦੇ ਆ ਫਿਰ, ਤੇ ਦੇਖਿਓ ਐਂਡ ਤੱਕ। ਚਲੋ ਬਾਕੀ ਮਿਲਦੇ ਆ ਉੱਥੇ। ਬੰਦਾ ਆਇਆ, ਚੱਲ ਖਲੋਤਾ ਵੇ ਕਿੱਦਾਂ ਬੰਦਾ ਟੈਟੂ ਫੇਰ ਬਣਾਉਣ ਲੱਗਾ ਵਾ। ਕਹਿੰਦਾ ਵਾ ਟੈਟੂ ਬਣਾਉਣਾ ਵਾ ਇੱਕ ਹੋਰ, ਕਹਿੰਦਾ ਸਾਰੀਆਂ ਬਾਹਾਂ ਕਾਲੀਆਂ ਹੀ ਕਰ ਦੇਣੀਆਂ ਵਾ। ਤੇ ਮੈਂ ਚੱਲ ਕੋਈ ਨਾ ਭਰਾਵਾ, ਧਿਆਨ ਨਾਲ ਦੇਖੀ ਕਿਤੇ ਅੱਗੇ ਲੱਗ ਹੀ ਨਾ ਜਾਵੇ। ਅੱਗੇ ਗੱਡੀ ਆਪਣੀ ਨੂੰ ਇਹਨੂੰ ਨਜ਼ਰ ਵੀ ਬਹੁਤ ਲੱਗਦੀ ਆ। ਇਹ ਤੇ ਆਪਾਂ ਤਾਂ ਜ਼ਿਆਦਾ ਘੁੰਮੀਦਾ, ਇੱਥੇ ਆਉਂਦਾ ਹੀ ਮਜ਼ਾ ਬਹੁਤ ਆ ਘੁੰਮਣ ਦਾ।
ਪੈਸੇ ਚੱਕ ਲਏ ਸੀ?
ਪੈਸੇ ਤੇ ਕੋਲ ਹੀ ਆ। ਤਾਂ ਚੱਲੀਏ ਫਿਰ ਯਾਰ। ਹੋਈ ਕਹਿੰਦੇ ਮੀਂਹ ਤੇ ਰਾਤੀ ਵਾਧੂ ਪੈ ਗਿਆ ਸੀ। ਚਲੋ ਐਤਕੀ ਖੁੱਡੇ ਦੇ ਆਪਾਂ ਪਾਤੀ ਛੱਤ ਵਧੀਆ, ਐਤਕੀ ਬਚਾ ਹੀ ਰਿਹਾ ਖੁੱਡੇ ਦਾ। ਤੇ ਮੈਂ ਹੁਣ ਗੱਡੀ ਧਵਾਉਣ ਤੇ ਚੱਲੇ ਆ। ਹੁਣ ਇਹ ਤੇ ਨਹੀਂ ਪਤਾ ਚਿੱਕੜ ਕਿੱਥੇ ਰਾਹ 'ਚ ਹੋਵੇ, ਪਰ ਗੱਲ ਤੇ ਇਹ ਵੀ ਆ ਹਨਾ, ਗੱਡੀ ਉਹਦਾ ਚਲਾ ਵੀ ਨਹੀਂ ਹੁੰਦੀ, ਫੋਟੋ ਨਹੀਂ ਖਿੱਚ ਹੁੰਦੀ।
ਫੋਟੋ ਨਹੀਂ ਫੇ ਫੋਟੋ ਵੀ ਨਹੀਂ ਇਦਾਂ ਨਾ ਫੇ ਵਧੀਆ ਆਉਣੀ। ਤੈਨੂੰ ਪਤਾ ਫੇ ਮੈਂ ਤਾਂ ਤੈਨੂੰ ਪਤਾ ਫੋਟੋ ਗੱਡੀ ਸਾਫ਼ ਨਹੀਂ ਖਿੱਚਦਾ, ਮੈਂ ਤਾਂ ਨਹੀਂ ਇਦਾਂ ਖਿੱਚਦਾ ਫੋਟੋ।
ਉਹ ਤਾਂ ਚੱਲ ਕੋਈ ਨਾ, ਤੇ ਮੈਂ ਤੈਨੂੰ ਇਹ ਗੱਲ ਕਹਿਣੀ ਸੀ, ਇੱਕ ਟਾਇਰਾਂ ਵਾਲੀ ਪਾਲਿਸ਼ ਲੈ ਕੇ ਆਉਣੀ, ਉਹ ਚੇਤੇ ਨਾਲ ਰੱਖੀ, ਠੀਕ ਆ?
ਹਾਂ, ਉਹ ਵੀ ਲੈ ਕੇ ਆਵਾਂਗੇ।
ਹਾਂ, ਉਹ ਤੂੰ ਆਪਣੇ ਕੋਲੋਂ ਹੀ ਪੈਸੇ ਦੇ ਦੀ, ਠੀਕ ਆ?
ਫੋਨ ਮੇਰਾ ਤਾਂ ਤੇਰੇ ਕੋਲ ਹੀ ਹੈ, ਮੈਂ ਕਿੱਥੋਂ ਆਪਣੇ ਕੋਲੋਂ ਦੇ ਦਾਂ? ਮੈਂ ਕਿੰਨੇ ਕੁ ਥਾਂ ਤੇਰੇ ਪੇਟੀਐਮ ਕਰੀ ਜਾ, ਮੈਂ ਆਪਣਾ ਖਾਤਾ ਕਰ ਲਾਂ ਕੱਲ ਤੋਂ।
ਲੋ ਵੀ ਦਰਜੀ ਦਾ ਆ ਗਿਆ ਹੀ ਫੋਨ। ਉਹ ਕੱਲ ਦੇ ਬਾਈ ਬਾਈ ਦੇ ਵਾਹਵਾ ਹੀ ਫੋਨ ਆਏ ਸੀ। ਤੇ ਚਲੋ ਚੱਕਦੇ ਆ ਬਾਅਦ ਹੀ।
ਮੈਨੂੰ ਲੱਗਦਾ ਗੱਡੀ ਮੈਨੂੰ ਚਲਾਉਣੀ ਪੈਣੀ, ਤੈਨੂੰ ਪਤਾ ਨੀ ਲੱਗਣ ਦਾ ਕੱਢਣੀ ਕਿੱਧਰੋਂ ਦੀ ਆ।
ਐਵੇਂ ਕੱਢਣੀ ਪਤਾ ਨਹੀਂ ਲੱਗਣ ਤੇ।
ਤੇ ਚਲੋ ਬਾਕੀ ਮਿਲਦੇ ਆ ਫਿਰ ਉੱਥੇ। ਲੈ ਵੀ ਆਪਾਂ ਮਾਰਾ ਸ਼ਹਿਰ ਗਏ ਸੀ, ਸ਼ਹਿਰ ਆਪਾਂ ਤਾਂ ਗਏ ਸੀ, ਇੱਕ ਛੋਟਾ ਜਿਹਾ ਕੰਮ ਹੈਗਾ ਸੀ। ਗੱਡੀ ਕਿੱਦਣ ਨਾ ਆਪਾਂ ਪਹਾੜਾਂ ਚੋਂ ਆਏ ਸੀ ਤੇ ਗੱਡੀ ਦਾ ਇੱਕ ਸ਼ੋਕਰ ਆਵਾਜ਼ ਕਰਦਾ ਸੀ ਮਾੜੀ ਮਾੜੀ, ਤੇ ਉਹ ਵਲੋਗ ਆਪਾਂ ਤਾਂ ਨਹੀਂ ਉੱਥੇ ਸ਼ੋਅ ਕੀਤਾ ਹਜੇ ਨਾ। ਤੇ ਉਹ ਕਹਿੰਦੇ ਸੀ ਇੱਕ ਵਾਰੀ ਖੋਲ ਕੇ ਚੈੱਕ ਕਰਾਂਗੇ ਚੰਗੀ ਤਰ੍ਹਾਂ, ਤੇ ਕਹਿੰਦੇ ਹਜੇ ਟਾਈਮ ਨਹੀਂ ਹੈਗਾ। ਤੇ ਬਾਕੀ ਫਿਰ ਮੈਂ ਕਹਿੰਦੇ ਆ ਫਿਰ ਮੈਂ ਚੰਗੀ ਤਰ੍ਹਾਂ ਫਿਰ ਵਲੋਗ ਹੀ ਪਾਵਾਂਗੇ, ਜੇ ਕੋਈ ਨੁਕਸਾਨ ਹੋਇਆ ਵਾ ਤੇ ਦੇਖ ਲਾਂਗੇ, ਜੇ ਨਹੀਂ ਤੇ ਹਜੇ ਹਜੇ ਤਾਂ ਚਲੋ ਸਹੀ ਆ ਜਾਣ ਦੀ ਗੱਡੀ ਹਨਾ।
ਹੂੰ।
ਤੇ ਹੁਣ ਗੱਡੀ ਧਵਾਉਂਦੇ ਆ, ਉੱਥੇ ਜਾ ਕੇ ਬਾਕੀ ਵਲੋਗ ਪਾਉਂਦੇ ਆ। ਅੱਜ ਅੰਦਰੋਂ ਸਾਰੀ ਚੰਗੀ ਤਰ੍ਹਾਂ ਧਵਾ ਦਾਂਗੇ ਹਨਾ, ਬਾਹਰੋਂ ਤਾਂ ਚਲੋ ਤੁਹਾਨੂੰ ਪਤਾ ਹੀ ਆ ਮੀਂਹ ਪੈਣ ਦੇ ਆ, ਤੇ ਚਲੋ ਬਾਹਰੋਂ ਵੀ ਚੰਗੀ ਤਰ੍ਹਾਂ ਹੀ ਧਵਾਵਾਂਗੇ। ਤੇ ਚਲੋ ਬਾਕੀ ਮਿਲਦੇ ਆ ਉੱਥੇ।
ਮੈਂ ਕੋਈ ਹੋਵੇ ਨਾ ਉੱਥੇ ਗੱਡੀ ਤੋਂ ਵਾਲਾ।
ਨਹੀਂ, ਮੇਰੀ ਹੋਈ ਸੀ ਬਾਈ ਨਾਲ ਗੱਲ, ਮੈਂ ਕਹਿ ਤਾ ਸੀ, ਮੈਂ ਕਿਹਾ ਆਪਾਂ ਗੱਡੀ ਧਵਾਉਣ ਆਉਣੀ ਆ।
ਹੂੰ। ਮਰੀ ਉੱਤੋਂ ਚੜਾ ਕੇ ਲਾ।
ਉਹ ਮਾਰੀ ਨੰਗ ਜਿਵੇਂ, ਮੈਂ ਕਿਹਾ ਫੇਰ ਲਾਉਣਾ, ਉਹ ਲਿਆਉਣ ਤੇ ਵੇਖਦੇ ਆ ਅੱਗੇ।
ਬੰਦਾ ਮੈਨੂੰ ਲੱਗਦਾ ਇੱਕ ਹੀ ਆਇਆ ਵਾ।
ਆਹੋ।
ਲੈ ਮੈਨੂੰ ਤਾਰ ਫਿਰ ਉੱਤਰ। ਲਾ ਫੇ ਸੈੱਟ ਕਰਕੇ। ਲੜੀ ਨਹੀਂ ਚਲਾਈ ਸੀ? ਨਹੀਂ ਚੱਲੀ। ਚੜਾ ਦਈਏ। ਠੀਕ ਠਾਕ ਆ? ਸਿੱਧੀ ਕਰਕੇ ਲਾ। ਬਾਹਰ ਮੌਸਮ ਤੇ ਉਦਾਂ ਹੈਗਾ ਬੱਦਲ ਜਿਹਾ ਹੀ ਆ। ਮੈਂ ਚੱਲ ਫੇਰ ਵੀ ਗੱਡੀ ਧਵਾ ਲੈਨੇ ਇੱਕ ਵਾਰੀ, ਹੋਰ ਕੀ ਆ ਹੁਣ। ਠੀਕ ਹੈ, ਚਮਕਾ ਮਾਰਨ ਲੱਗ ਗਈ ਆ। ਬਾਕੀ ਕੋਈ ਨਾ, ਹੁਣ ਇੱਥੇ ਕੁ ਹੈਗਾ ਹੀ ਪਾਣੀ ਜਿਹਾ। ਚੱਲ ਜਾਣ ਦੇ, ਜਾਣ ਦੇ, ਜਾਣ ਦੇ। ਚੱਲ ਠੀਕ ਆ ਫੇਰ ਮੇਰਾ ਵੀਰ।
ਗੱਡੀ ਤੇ ਬਹੁਤ ਚਮਕ ਗਈ ਹੈ ਬਾਹਰ।
ਆਹੋ,
ਚਲੋ ਕੋਈ ਨਾ, ਫਿਰ
ਚੱਲ ਜਾ ਕੇ ਹੁਣ ਤਿਆਰ ਤਿਉਰ ਹੋ ਕੇ ਫਿਰ ਮਿਲਦੇ ਆ। ਚਲੋ ਜੀ। ਬਹਿ ਗਿਆ
ਤੇ ਬੈਠਣਾ ਹੋਰ ਉੱਠ ਕੇ ਚਲਾਉਣੀ ਗੱਡੀ।
ਉਹ ਤਾਂ ਸਾਨੂੰ ਪਤਾ ਹੀ ਆ, ਇਹ ਤੇਰੀ ਆਦਤ ਹੀ ਆ ਭੱਜ ਕੇ ਗੱਡੀ 'ਚ ਬਹਿ ਜਾਣਾ, ਕਿਤੇ ਇਹ ਨਾ ਚਲਾ ਲਵੇ ਕਿਤੇ। ਚੱਲ ਕੋਈ ਨਾ, ਆਪਾਂ ਉਦਾਂ ਵੀ ਨੀ ਚਲਾਈਦੀ ਆ।
ਪਿੱਛੋਂ ਦੀ ਲੈ ਕੇ ਜਾਵਾਂ ਜਾਂ ਅੱਗਿਓਂ ਦੀ ਗੱਡੀ?
ਜਾਣ ਤੇ ਅੱਗੇ ਦੀ, ਪਿੱਛੋਂ ਦੀ ਗਾਂ ਇਹ ਕੀ ਆ, ਸਾਈਕਲ ਹੀ ਆ, ਗਲੀਆਂ ਵਿੱਚੋਂ ਦੀ ਲੈ ਜਾਣੀ।
ਉਹ ਰੇਤਾ ਪਈ ਸੀ ਅੱਗੇ।
ਕਿੱਥੇ?
ਆਵੇ।
ਚੱਲ ਕੋਈ ਨਾ, ਹੁਣ ਮੌਸਮ ਤੇ ਮੀਂਹ ਵਾਲਾ ਹੋ ਗਿਆ ਈ ਉਹ ਹੈ।
ਤੇ ਫੇਰ ਕੀ ਆ?
ਫੇਰ ਕੀ ਆ, ਹੋ ਤੇ ਗਿਆ ਨਾ, ਜੇ ਮੀਂਹ ਆ ਗਿਆ ਫਿਰ। ਚੱਲ ਫੋਟੋਆਂ ਖਿੱਚੀਆਂ ਜਾਣ, ਫੇਰ ਆ ਜਾਓ, ਫੇਰ ਕੋਈ ਚਿੰਤਾ ਨਹੀਂ ਹੈ ਨਾ।
ਹੂੰ, ਸਿੱਧੀ ਗੱਡਾ ਜਾਂ ਕਿੱਦਾਂ ਕਰਾਂ ਬੱਸ ਦਾ?
ਬੱਸ ਉਧਰ ਨੂੰ ਜਾਣੀ ਆ, ਤੂੰ ਜਾਣ ਤੇ ਸਿੱਧੀ। ਤੇ ਚਲੋ ਬਾਕੀ ਆਪਾਂ ਮਿਲਦੇ ਆ ਉੱਥੇ ਜਾ ਕੇ। ਤੇ ਟਾਇਰ 'ਚ ਇੱਕ 'ਚ ਹਵਾ ਵੀ ਘੱਟ ਆ, ਤੇ ਉਹ ਵੀ ਮੈਂ ਉਹਨੂੰ ਕਿਹਾ ਭਰਵਾ ਇੰਦਰ ਇਹ ਗੱਲ ਕਹਿਣ ਦਿਆ ਸੀ, ਕਿਸੇ ਦਿਨ ਚਲੀਏ ਖੂਹ ਤੇ ਵੀ ਵਧੀਆ ਜਿਹਾ ਵਲੋਗ ਬਣਾਈਏ।
ਇਹ ਵੀ ਮੈਂ ਹੂੰ
ਹੂੰ
ਕਿੱਦਾਂ ਚੱਲ ਚੱਲੀਏ? ਕੱਲ ਪਰਸੋਂ ਤੱਕ ਚੱਲ ਚੱਲਦੇ।
ਕੱਲ ਪਰਸੋਂ ਨੂੰ ਬਣਾਉਨੇ ਉੱਥੇ ਜਾ ਕੇ। ਤੇ ਨਾਲੇ ਆਪਣੇ ਕੋਲ ਇੱਕ ਮੈਂ ਕਿਹਾ ਤੈਨੂੰ ਕਹੇ ਨਹੀਂ ਸੀ ਥਾਰ ਦਾ ਵੀ ਆਪਾਂ ਪਾਉਣਾ ਵਿੱਚ, ਉਹ ਵੀ ਆਪਾਂ ਲੈ ਕੇ ਜਾਣੀ ਕਿਸੇ ਦਿਨ, ਤੇ ਉਹ ਵੀ ਪਾਵਾਂਗੇ।
ਹੂੰ ਚੱਲ ਚੱਲਾਂਗੇ, ਪਰ ਕੋਈ ਖੱਤਾ ਨਹੀਂ ਉਹਦਾ ਵਿਹਲਾ ਹੋਣਾ।
ਖੱਤਾ ਚੱਲ ਕੋਈ ਨਾ, ਆਪਾਂ ਕਿਹਾ ਵਿੱਚ ਘੁਮਾਉਣੀਆਂ ਵਾ ਤੇ ਆਪਾਂ ਤਾਂ ਉੱਦਾਂ ਲੈ ਕੇ ਜਾਣੀਆਂ ਵਾ ਹਨਾ।
ਚਲ ਬਣਾਉਣੀ ਕਿਹੜੀ ਵੀਡੀਓ ਕਿਹੜੀ ਤੂੰ ਹਾਸੇ ਵਾਲੀ ਕਹਿੰਦਾ ਜੀ,
ਹਾਸੇ ਵਾਲੀ ਕੋਈ ਬਣਾਵਾਂਗੇ ਇੱਕ ਦੋ, ਆਹੋ ਪੱਠਿਆਂ ਵਾਲੀ ਬਣਾ ਲਾਂਗੇ।
ਪੱਠਿਆਂ ਪੁੱਠਿਆਂ ਵਾਲੀ ਬਣਾ ਲਾਂਗੇ ਕੋਈ ਹਾਸੇ ਵਾਲੀ।
ਮੈਂ ਕਿਹਾ ਕਈ ਬੰਦੇ ਆ ਬੜਾ ਕੁਛ ਕਹਿੰਦੇ ਆ, ਫਿਰ ਮੈਂ ਕੱਲ੍ਹ ਹੀ ਸੁਣਿਆ ਫਿਰ, ਤੇ ਮੈਂ ਕਿਹਾ ਕਈ ਜਾਣ ਤੇ ਸਹੀ ਮੈਨੇ ਜੋ ਮਰਜ਼ੀ ਕਹੀ ਜਾਣਾ, ਆਪ ਨੂੰ ਕੋਈ ਫਰਕ, ਕੌਣ ਸਹੀ ਆ ਕੌਣ ਗਲਤ ਹਰੇਕ ਨੂੰ ਪਤਾ ਹੀ ਆ ਹਨਾ।
ਹੂੰ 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 ਨਾ ਹੂੰ
ਇਹਦਾ ਆਪ ਨੂੰ ਪਤਾ ਆਪਾਂ ਗਲਤ ਕਿੱਥੇ, ਆਪ ਨੂੰ ਪਤਾ ਵਾ ਕਿੱਥੇ ਉਹ ਗਲਤ ਆ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਹੀ ਹੈ ਹਨਾ।
ਨਾ ਨਾ ਨਾਲੇ ਪਹਿਲੇ ਨੰਬਰ ਤੇ ਤਾਂ ਆਪਾਂ ਗਲਤ ਕੋਈ ਕਹੀ ਜਾਂਦਾ, ਆਪ ਨੂੰ ਕੋਈ ਸਿਰਦਰਦੀ ਹੈ ਨਹੀਂ।
ਇਹਦਾ ਕਿਸੇ ਕੁਛ ਮੈਂ ਵੀ ਇਹੋ ਗੱਲ ਸੋਚਦਾ, ਜੋ ਕਹਿਣਾ ਕੌਣ ਸਹੀ ਆ ਉਹਨੂੰ ਪਤਾ ਹੀ ਆ, ਐਵੇਂ ਕਹੀ ਜੋ ਸੱਚੇ ਹੋਈ ਜਾਵੇ, ਉਹ ਚੀਜ਼ਾਂ ਦਾ ਨਹੀਂ ਮਜ਼ਾ ਆਉਂਦਾ।
ਨਾ ਹੂੰ
ਹੂੰ ਚੱਲ ਕੋਈ ਨਾ। ਤੇ ਇੱਕ ਬਾਈ ਦਾ ਮੈਨੂੰ ਆਇਆ ਸੀ ਕਮੈਂਟ, ਕਹਿੰਦਾ ਵਿਊ ਹੀ ਬੜੇ ਘੱਟ ਆਉਂਦੇ ਆ ਤੁਹਾਡੇ।
ਹਾਂ ਤੇ ਕਹਿੰਦਾ ਇਹ ਕੀਤਾ ਵੀ ਦੋ ਮਹੀਨੇ ਨਹੀਂ ਅਜੇ ਹੋਇਆ ਹੁਣ ਪਾਏ ਨੂੰ ਆਪਾਂ ਵਲੋਗ।
ਆਹੋ, ਇਹ ਦੋ ਮਹੀਨੇ ਨਹੀਂ ਬਾਈ ਹੋਇਆ ਸ਼ੁਰੂ ਕੀਤੇ ਨੂੰ ਕੰਮ ਨੂੰ। ਚਲੋ ਹੌਲੀ ਹੌਲੀ
ਇਹ ਤਾਂ ਕਹਿ ਹਜੇ ਹਜੇ ਤਾਂ ਆਪਾਂ ਬਹੁਤ ਲੰਮਾ ਸੋਚਿਆ ਵਾ, ਇਹ ਕਹ ਕਿਤੇ ਅੱਜ ਹੀ ਹੋ ਜਾਣਾ ਵਾ।
ਨਾ ਹੋ ਤੇ ਚਲੋ ਹੌਲੀ ਹੌਲੀ ਹੋ ਜਾਊਗਾ ਗਾਂਹ ਕੰਮ, ਅਜੇ ਤਾਂ ਆਪਣੀ ਸਟਾਰਟ ਹੀ ਆ ਕੰਮ ਕੀਤਾ ਹਨਾ।
ਨਾ
ਹਜੇ ਆਪ ਨੂੰ ਇੰਨੀ ਨੌਲੇਜ ਵੀ ਹੈ ਨਹੀਂ ਗੀ ਨਾ, ਜੇ ਆਪਾਂ ਕਹੀਏ ਆਪ ਨੂੰ ਸਾਰਾ ਪਤਾ ਵਾ ਜਿੱਦਾਂ ਵੀ ਹੈ ਨਾ, ਇਹ ਤਾਂ ਕੰਮ ਸ਼ੁਰੂ ਹੀ ਆ ਆਪਣਾ, ਇਹ ਤਾਂ ਹੁਣ ਗਾਂਹ ਜਾ ਕੇ ਦੇਖਾਂਗੇ ਹਨਾ। ਹੁਣ ਕਈ ਹੈ ਆਪਾਂ ਆਹੋ ਚਲੋ ਆਪਾਂ ਇੱਕ ਰੱਖੀ ਦੀ ਆ ਯਾਦਗਿਰੀ, ਚਲੋ ਵਧੀਆ ਰਹਿੰਦਾ ਵਾ।
ਤੇ ਵਿਊਆਂ ਕਰਕੇ ਆਪਾਂ ਪਾਉਂਦੇ ਵੀ ਨਹੀਂਗੇ, ਵਿਊ ਆਉਣ ਨਾ।
ਤੇ ਨਾਲੇ ਆਪਣੀ ਉਹ ਵਾਲਾ ਸੁਭਾਅ ਆਦਤ ਵੀ ਨਹੀਂ ਗਈ, ਸੁਭਾਅ ਤੇ ਚਲੋ ਆਪਣਾ ਹੈ ਹੀ ਸਹੀ ਆ ਚਲੋ ਹਨਾ, ਇਹ ਤਾਂ ਤੁਹਾਨੂੰ ਵੀ ਪਤਾ ਹੀ ਆ। ਤੇ ਦੂਜੇ ਨੰਬਰ ਤੇ ਆਪਣੀ ਆਦਤ ਵੀ ਨਹੀਂ ਗਈ ਹਨਾ, ਕੁਛ ਟਾਈਮ ਪਾਉਣੇ ਆ ਵਲੋਗ ਤੇ ਬਾਅਦ 'ਚ ਖਤਮ ਕਰਦੇ ਨੇ। ਉਹ ਚੀਜ਼ ਨਹੀਂ ਆਪਾਂ ਰੱਖਣੀ, ਆਪਾਂ ਲਗਾਤਾਰ ਹੀ ਰੱਖਣੇ ਆ, ਪਾਈ ਜਾਣੇ ਕਰਨੇ ਹਨਾ। ਹੁਣ ਕਈ ਬੰਦੇ ਹੈਗੇ ਕਈਆਂ ਨੇ ਖਤਮ ਹੀ ਕਰਤੇ ਆ, ਪਾਉਂਦੇ ਹੀ ਨਹੀਂ ਗੇ ਹਨਾ ਹੁਣ, ਤੇ ਆਪਾਂ ਲਗਾਤਾਰ ਪਾਈ ਜਾਣੇ ਹਨਾ।
ਆਪਾਂ ਤਾਂ ਕੱਲ ਵੀ ਬਣਾਉਣਾ ਹੀ ਸੀ, ਕੱਲ ਇੱਕ ਮੀਂਹ ਨਹੀਂ ਹਟਿਆ ਆਪਣਾ।
ਆਪਾਂ ਤੇ ਕੱਲ ਵੀ ਸੋਚਿਆ ਸੀ, ਕੱਲ ਇਹੀ ਮੀਂਹ ਪੈਣ ਤੇ ਸੀ, ਇੱਕ ਹੋਰ ਵੀ ਹੈਗੀ ਸੀ ਟੈਨਸ਼ਨ ਸਿਰ।
ਟੈਨਸ਼ਨ ਵਰੀ ਤੈਨੂੰ ਸਿਰ ਤੇ
ਟੈਨਸ਼ਨ ਹੁਣ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਗੱਲ ਤੇ ਇਹ ਆ।
ਸਕਦਾ। ਤੈਨੂੰ ਟੈਨਸ਼ਨ, ਵਿਹਲੇ ਨੂੰ ਟੈਨਸ਼ਨ ਪੈ ਗਈ ਤੈਨੂੰ।
ਇਹਦੀਆਂ ਸੁਣ ਲਓ ਗੱਲਾਂ।
ਮੈਂ ਕਿਹਾ ਚੱਲ ਚੁੱਪ ਆ, ਚੱਲ ਸੀਰੀਅਸ ਹੋ ਕੇ ਗੱਲ ਕਰੀ ਜਾਣੇ, ਪਰ ਖਾਟਿਆ ਨਹੀਂ, ਵਰੀ ਟੈਨਸ਼ਨ ਆ ਕਿਤੇ ਤੈਨੂੰ।
ਇਦਾਂ ਹੀ ਆ ਟੈਨਸ਼ਨ ਹੁੰਦੀ ਆ, ਤੈਨੂੰ ਕੀ ਪਤਾ। ਆਪ ਤੇ ਕੱਲ ਸੋ ਗਿਆ ਸੀ।
ਸੋ
ਹੈਂ?
ਅੱਗੇ ਮੇਰੀ ਦਾੜੀ ਕਟਵਾ ਕੇ ਤੈਨੂੰ ਛੋਟੀ ਜੀ ਕਰਵਾਤੀ ਚੱਕ ਕੇ।
ਤੇ ਲੱਗਦੀ ਛੋਟੀ ਸੋਹਣੀ, ਐਵੇਂ ਵੱਡੀ ਰੱਖੀ ਆ।
ਵੱਡੀ ਰੱਖੀ ਆ।
ਕਿ ਭਰਾਵਾ ਮਰਜ਼ੀ ਆ ਤੇਰੀ।
ਚੱਲ ਬਾਕੀ ਸਾਰਾ ਗੱਡੀ 'ਚ ਹੀ ਨਾ ਵਲੌਗ ਕੱਢ ਦਿਆ ਕਰ ਕੋਈ ਬਾਹਰੋਂ ਬੂਹਰੋਂ।
ਆਪਾਂ ਤੇ ਗਈ ਉਹ ਪਹੁੰਚ, ਤੇ ਰਾਹ 'ਚ ਮੀਂਹ ਤੇ ਪੈਣ ਦੇ ਚੱਕਰ ਤੇ ਚਲੋ ਚੜਿਆ ਹੀ ਆ ਥੋੜਾ ਕਿਤੇ, ਗੰਦੀ ਤੇ ਆਹੋ ਹੋਈ ਆ। ਚੱਲ ਕੋਈ ਨਾ, ਚਲਾਈ ਵੀ ਤੂੰ ਹੀ ਆ, ਤੂੰ ਹੀ ਸਾਫ਼ ਕਰੂਗਾ।
ਖਿੱਚੀਏ ਫੋਟੋਆਂ। ਭੱਜਾ ਕਿੱਧਰ ਜਾਂਦੇ ਆ?
ਮੈਂ ਤੈਨੂੰ ਇਹ ਕਹਿਣਾ ਸੀ, ਮੇਰੀ ਗੱਲ ਸੁਣ।
ਟਾਇਰਾਂ ਦੇ ਪਾਲਸ਼ ਘੁਮਾ ਪਹਿਲਾਂ। ਪਹਿਲਾਂ ਨਹੀਂ ਗੱਲ ਨਹੀਂ ਮੈਂ ਸੁਣਨੀ ਕੋਈ ਵੀ, ਪਹਿਲਾਂ ਟਾਇਰਾਂ ਦੇ ਪਾਲਸ਼ ਘੁਮਾ।
ਆ ਜਾਣਾ, ਫੋਟੋਆਂ ਖਿੱਚ ਲਈਏ।
ਗੱਡੀਆਂ ਰੁੱਖ ਸਾਹਮਣੇ ਲਾ।
ਦੇਖ ਇੱਕ ਵਾਰੀ ਖਿੱਚ ਕੇ।
ਇਦਾਂ ਕਰ, ਪਹਿਲਾਂ ਮੇਰੀਆਂ ਖਿੱਚ ਦੇ।
ਮੇਰੀ ਇੱਕ ਫੋਟੋ ਖਿੱਚ ਕੇ ਦੇਖ ਲਾ।
ਚਲੋ ਜੀ, ਫੋਟੋਆਂ ਖਿੱਚ ਕੇ ਤੁਹਾਨੂੰ ਦੁਬਾਰਾ ਮਿਲਦੇ ਆ। ਇਹੋ ਚੈਨਲ ਤੇ ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ।
ਲੈ ਵੀ ਲੋਕੇਸ਼ਨ ਲੱਗਦਾ ਸਹੀ ਨਹੀਂ ਲੱਗੀ ਫਿਰ।
ਲੈ ਭਜਾਤਾ ਹੀ ਸਾਨੂੰ ਅੱਗੇ। ਕਿੱਥੇ ਲਾਉਣ ਲੱਗਾ ਗੱਡੀ? ਲੈ ਮੈਨੂੰ ਲੱਗਦਾ ਹਾਈਵੇ ਦੇ ਲਾਗੇ ਲਾਉਣੀ ਗੱਡੀ। ਲੈ ਓ ਲਾ ਲਾ, ਓ ਲਾ ਲਾ। ਉਹ ਥੱਲੇ ਇੱਕ ਤਾਰ ਜੀ ਲਮਕੀ, ਉਹ ਕਾਹਦੀ ਆ? ਥੱਲੇ ਇੱਕ ਤਾਰ ਜੀ ਲਮਕੀ ਆ।
ਉਹ ਲੰਪ ਗਈ।
ਚਲ ਆਇਆ ਫਿਰ ਖਿੱਚਦੇ ਮੈਂ ਵੀ ਇੱਕ ਅੱਧੀ ਇੱਥੇ ਫੋਟੋ ਖਿੱਚ ਲਈ ਹੁਣ।
ਉਹ ਖਿੱਚੀਏ ਚੱਲ।
ਕੋਈ ਇਤਿਹਾਸ ਦੱਸਣਾ ਹੋਵੇ, ਕੁਛ ਕੋਈ ਗੱਲ ਦੱਸਣੀ ਹੋਵੇ।
ਹੈਂ ਦੱਸਣੀ ਇਹ ਆ, ਅੱਜ ਸ਼ੁਕਰ ਆ ਮਿਲ ਗਈ ਗੱਡੀ ਚਲਾਈ ਆ ਬਾਈ, ਇੰਨੀ ਕੀ ਮਿਲੀ ਆ ਚਲਾਉਣ ਬਾਈ, ਇੱਥੇ ਸੈੱਟ ਕਰਕੇ ਲਾ।
ਹਾਂ। ਗਰਮੀ ਬੜੀ ਲੱਗਣ ਦੀ ਏ।
ਗਰਮੀ ਕੀ ਲੱਗਣੀ ਆ, ਉੱਥੇ ਪਿੱਛੇ ਮੀਂਹ ਪੈਣ ਦੇ, ਇੱਥੇ ਧੁੱਪ ਲੱਗੀ ਆ ਹਨਾ।
ਆਹੋ, ਮੈਂ ਤਾਂ ਮੂੰਹ ਹੱਥ ਧੋ ਧੂ ਕੇ ਆਏ ਚੰਗੀ ਤਰ੍ਹਾਂ ਭਰਾ, ਗਰਮੀ ਨੇ ਤਾਂ ਮੱਤ ਮਾਰੀ।
ਚੱਲ ਨਹੀਂ ਚੱਲ ਕੋਈ
ਲਾ ਲਾ ਟੀ-ਸ਼ਰਟ ਤੂੰ ਵੀ।
ਆ, ਮੈਂ ਕਿਹਾ ਚੱਲ ਕੀ ਲਾਉਣੀ ਆ।
ਚਲ ਮਰਜ਼ੀ ਆ, ਆਪਾਂ ਦਾ ਕੰਮ ਦੇਣਾ ਸਲਾਹ, ਸਲਾਹ ਮੰਨਣੀ ਨਹੀਂ ਮੰਨਣੀ ਉਹ ਤੇਰੀ ਮਰਜ਼ੀ ਆ।
ਹੂੰ ਉਹ ਨਹੀਂ, ਮੈਂ ਤਾਂ ਨਹੀਂ ਲਾਉਂਦਾ, ਕਈ ਵਾਰ ਆਪਾਂ ਨੂੰ ਵੀਰ ਟੱਕਰੀ ਜਾਂਦੇ ਰਾਹ 'ਚ ਕੋਈ, ਤੈਨੂੰ ਪਤਾ ਆਪਣੀ ਆਦਤ ਆ, ਆਪਾਂ ਰੋਕ ਕੇ ਜਾਈਦਾ ਵਾ, ਇਹ ਚੀਜ਼ ਨਹੀਂ ਹੈਗੀ ਆਪਾਂ।
ਹੂੰ ਤੇ ਰੁਕ ਚੱਲ, ਮੈਂ ਕੀ ਗੱਲ ਸਾਰੀ ਟੀ-ਸ਼ਰਟ ਲਾ ਤੇ ਪਾਈ ਨਹੀਂ ਕਾਲੀ।
ਆ ਨਹੀਂ, ਉਦਾਂ ਗੱਲ ਕਰਦਾ ਮੈਂ,
ਚੱਲ ਮੈਂ ਲੱਗਾ ਸੌਣ, ਮੈਨੂੰ ਠਾਈ ਠੂਈ ਨਾ, ਮੈਨੂੰ ਜਾ ਕੇ ਉੱਥੇ ਦੱਸ।
ਸੁੱਤਾ ਹੀ ਰਹਿੰਦਾ, ਅੱਗੇ ਕੀਤਾ ਵੀ ਕੀ ਆ ਤੂੰ, ਸੌਂਦਾ ਹੀ ਆ ਤੂੰ ਸਾਰਾ ਦਿਨ।
ਹੂੰ
ਤੇ ਨਾਲੇ ਇੰਦਰ ਮੈਂ ਤੈਨੂੰ ਇਹ ਗੱਲ ਕਹਿਣੀ, ਗੱਡੀ 'ਚ ਦੋ ਤਿੰਨ ਕਮੀਆਂ ਨਿਕਲ ਆਈਆਂ ਵਾ, ਨਿਕਲ ਆਈਆਂ, ਬਹੁਤ ਨਿਕਲ ਆਈਆਂ ਕਮੀਆਂ।
ਕੀ ਨਿਕਲ ਆਈਆਂ ਹੁਣ?
ਮੈਂ ਤੈਨੂੰ ਉਹ ਚੀਜ਼ ਕਹਿਣਾ ਇਹਦੀਆਂ ਸਹੀ ਕਰਵਾਈਏ।
ਤੇ ਕਦੇ ਚਲਾਈ ਜਾਣੀ ਚਲਾਈ ਜਾਣੀ ਕਦੀ ਸਾਹ।
ਚਲਾਈ ਨਹੀਂ, ਪਤਾ ਗੱਲ ਕੀ ਆ, ਆਪਾਂ ਇਹਦੇ ਨਾਲ ਕੀਤਾ ਧੱਕਾ ਧੱਕਾ।
ਹੂੰ ਸਲਾਦ ਲੈਣ ਦਿੱਤੀ ਉਹਨੂੰ, ਸਾਧ ਲੈਣ ਦਿੱਤਾ ਨਹੀਂ ਸੱਚ।
ਪਤਾ ਗੱਲ ਕੀ ਆ, ਆਪਾਂ ਦੋ ਤਿੰਨ ਵਾਰੀ ਪਹਾੜਾਂ 'ਚ ਚੱਲ ਗਏ ਹਨਾ, ਹਾਂ ਚੈੱਕ ਨਹੀਂ ਕਰਵਾਈ ਤੇ ਨਾ ਆਪਾਂ ਏਜੰਸੀ ਲੈ ਕੇ ਗਏ ਇੱਕ ਦੋ ਵਾਰੀ ਵੀ।
ਆ ਗਏ ਕਰੀ ਨਹੀਂ ਚੈੱਕ ਕਰਵਾਈ। ਹੂੰ
ਤੇ ਸਹੀ ਮੈਨੇ ਗੱਡੀ ਨਾਲੋਂ ਨਾਲ ਹੀ ਚੈੱਕ ਕਰਨੀ ਚਾਹੀਦੀ ਹੈ।
ਚੱਲ ਅੱਗੇ ਵੀ ਧਿਆਨ ਰੱਖੀ ਕਿਤੇ ਮੈਂ ਸੁੱਤਾ ਹੀ ਨਾ ਰਹਿ ਜਾਵਾਂ।
ਧਿਆਨ ਹੀ ਆ ਅੱਗੇ, ਅੱਗੇ ਹੀ ਧਿਆਨ ਆਪਣਾ ਅੱਗੇ ਹੀ ਹੁੰਦਾ ਵਾ। ਤੇ ਹੁਣ ਮੈਂ ਤੈਨੂੰ ਉਹ ਗੱਲ ਕਹਿਣਾ, ਤੇ ਇੱਕ ਵਾਰੀ ਏਜੰਸੀ ਲੈ ਕੇ ਜਾਈਏ ਤੇ ਇੱਕ ਵਾਰੀ ਚੈੱਕ ਕਰਵਾਈਏ ਸਾਰੀ ਗੱਡੀ ਹਨਾ।
ਹੂੰ
ਤੈਨੂੰ ਪਤਾ ਤਾਂ ਹੈਗਾ ਇਹਦਾ ਚੋਰੀ ਦਾ। ਸਹੀ ਮੈਨੇ ਉੱਦਾਂ ਸਕਾਰਪੀਓ ਚਲਾਉਣ ਨੂੰ ਹੁਣ ਦਿਲ ਵੀ ਨਹੀਂ ਕਰਦਾ ਕੁੱਦਣ ਦੀ ਇਹ ਚਲਾਉਣ ਦੇ ਹਨਾ,
ਇਹ ਨਿੱਕੀ ਦੇ ਕਰਕੇ ਵਧੀਆ ਨਾ ਲੱਗਦੀ, ਕਵਰ ਹੋ ਜਾਂਦੀ ਆ।
ਕਵਰ ਜੀ ਹੋ ਜਾਂਦੀ ਹਨਾ। ਕਰਦਾ ਕੀ ਝਗਟੀ ਆ ਤੂੰ ਨਾ, ਇੱਥੇ ਬੱਦਲ ਆ ਤੇ ਪਿੱਛੇ ਧੁੱਪ ਹੀ।
ਲੈ ਤੇਰੇ ਭਾ ਦਾ ਸਹੀ ਗੱਲ, ਕਿਲੋਮੀਟਰ ਦੂਰ ਆ ਕੇ ਤੇਰਾ ਬੱਦਲ ਹੋ ਜਾਂਦਾ, ਕਦੀ ਪਿੱਛੇ ਆ ਕੇ ਤੇਰੇ ਮੀਂਹ ਪੈਣ ਲੱਗ ਜਾਂਦਾ।
ਮੀਂਹ ਵੇਖ ਲਈ ਅੱਗੇ ਮੀਂਹ ਪੈਂਦਾ ਹੋਣਾ, ਵੇਖ ਲਈ ਅੱਗੇ ਮੀਂਹ ਆ ਜਾਣਾ
ਚਾਹੋ ਆ ਕੇ ਧੁੱਪ ਆ ਗਈ ਹੁਣ, ਲੈ ਆ ਗਈ ਆ ਗਈ ਧੁੱਪ, ਪਾਲਾ ਚੈਨ ਆ ਗਈ ਚੈਨ ਤੈਨੂੰ ਪਾਲਾ, ਮੈਂ ਕਿਹਾ ਆ ਗਈ ਧੁੱਪ।
ਹੈਂ। ਚੱਲ ਭਰਾਵਾ ਸੋਚੀ ਜਾ ਜੋ ਤੂੰ ਕਹਿਣਾ ਕਹੀ ਜਾ, ਤੇਰਾ ਕੀ ਆ। ਨਾ ਤੂੰ ਘਰੇ ਕੋਈ ਕੰਮ ਕਰਨਾ ਹੁੰਦਾ ਤੇ ਨਾ ਤੂੰ ਗੱਡੀ ਦਾ ਕਰਨਾ ਹੁੰਦਾ।
ਘਰੇ ਯਾਰਾ ਤੂੰ ਕਿਤੇ ਨਾ
ਕੀ ਕੀਤਾ ਕੀ ਤੂੰ ਸਵੇਰ ਦਾ ਉੱਠ ਕੇ ਅੱਜ? ਮੈਨੂੰ ਪਤਾ ਨਾ ਅੱਜ ਸਵੇਰ ਦਾ ਉੱਠ ਕੇ ਮੈਂ ਕਿੰਨੇ ਕੰਮ ਕੀਤੇ। ਤੂੰ ਬਾ ਉੱਠਦਾ ਵਾ, ਬਸ ਰੋਟੀ ਖਾਂਦਾ ਵਾ, ਚਾਹ ਪੀ ਕੇ ਤੇ ਆਰਾਮ ਨਾਲ ਤਿਆਰ ਹੋ ਜਾਂਦਾ। ਤੇ ਮੈਂ ਤੈਨੂੰ ਅੱਜ ਇੰਨੀ ਗੱਲ ਕਹਿ ਤੀ ਓਏ, ਅੱਜ ਜਾਣਾ ਨਾ ਕੱਪੜੇ ਪੂਰੇ ਸੋਹਣੇ ਲੈ ਕੇ ਆਈਏ।
ਕੱਲ ਵੀ ਤੈਨੂੰ ਮੈਂ ਆਨਾ ਸੀ, ਕੱਲ ਵੀ ਤੈਨੂੰ ਕਿਹਾ ਹੀ ਸੀ, ਤੂੰ ਵੇਖ ਲੈ।
ਵੇਖ ਲਾ ਹੁਣ ਲੈ ਕੇ ਆਈ ਵਧੀਆ ਪੂਰੇ।
ਕੋਈ ਨਾ ਤੂੰ ਤੂੰ
ਹੈਂ ਤੂੰ ਕੀ ਮੈਂ ਕੀ ਕਰਨਾ, ਤੈਨੂੰ ਪਤਾ ਹੀ ਆ ਮੈਂ ਮਾਰਾ ਜਾਣਾ ਵਾ ਗਾਂ।
ਤੂੰ ਕਿੱਥੇ ਹੋਣਾ? ਤੂੰ ਵੀ ਨਾਲ ਹੀ ਹੋਣਾ। ਜਾਣਾ ਤੈਨੂੰ ਮੈਂ ਭੇਜਦਾ ਕੱਲੇ ਨੂੰ, ਮੈਂ ਨੀ ਅੱਜ ਤੱਕ ਤੈਨੂੰ ਭੇਜਿਆ ਭੂਜਾ ਕੱਲੇ ਨੂੰ ਤੇ ਨਾ ਮੈਂ ਜਾਣ ਦੇਣਾ।
ਨਹੀਂ ਨਹੀਂ ਮੈਂ ਜਾਣਾ ਵਾ, ਤੂੰ ਕੱਪੜੇ ਲੈ ਲਈ ਉਨੇ ਚਿਰ ਚ।
ਉਹ ਜਾ ਜਾ, ਕੱਲੇ ਨੂੰ ਨੀ ਭੇਜਣਾ ਭੂਜਣਾ ਮੈਂ,
ਆ ਨਹੀਂ ਹਾਸੇ ਵਾਲੀ ਗੱਲ ਨਹੀਂ, ਤੂੰ ਕੱਪੜੇ ਲੈ ਲਈ ਤੇ ਮੈਂ ਮਾੜਾ ਜਿਹਾ ਹੋ ਆਊਗਾ।
ਉਹਦੇ ਨਹੀਂ ਭੇਜਣਾ, ਤੂੰ ਇੱਥੇ ਹੀ ਰਹੂਗਾ, ਮੇਰੇ ਅੱਖਾਂ ਸਾਹਮਣੇ ਹੀ ਰਹੂਗਾ।
ਤੇ ਅੱਖਾਂ
ਕਿੰਨਾ ਚਿਰ ਮੇਰੀ ਅੱਖ ਅੱਗੇ ਖੁੱਲੀ ਆ ਤਾਂ ਉਨਾ ਚਿਰ ਸਾਹਮਣੇ।
ਇਹ ਅੱਖ ਮੇਰੀ ਮੀਟੀ ਗਈ, ਤੂੰ ਗਾਇਬ ਹੋ ਗਿਆ ਬਸ ਵੇ ਤੇਰੀ ਵੇਖੀ ਚਵਲ ਡਾਂਸ ਕਿੱਦਾਂ ਹੁੰਦੀ।
ਇਹ ਤਾਂ ਇਹ ਤਾਂ ਸਮਾਂ ਹੀ ਦੱਸੂਗਾ। ਹੈਂ ਲੈ ਵੀ ਮਿੱਤਰਾ, ਗੱਡੀ ਆਪਾਂ ਹੁਣ ਚੱਲੇ ਆ ਸੁਲਤਾਨਪੁਰ, ਸੁਲਤਾਨਪੁਰੋਂ ਲੈ ਕੇ ਕੱਪੜੇ। ਤੇ ਮੈਂ ਸੱਚੋ ਬਾਈ ਦਾ ਆਇਆ ਸੀ ਫੋਨ, ਜਾਣਾ ਉੱਥੇ ਨਹੀਂ?
ਕਿੱਥੇ?
ਉਹ ਕਿਲੇ ਕੋ ਲਾਗੇ।
ਚੱਲ ਚੱਲਦੇ ਆ, ਦੇਖ ਆਵਾਂਗੇ ਫਿਰ।
ਹੋ ਕੇ ਆਉਣਾ ਹੀ ਓ। ਚਲੋ ਉੱਕ ਵੀ ਹੋ ਕੇ ਆਉਣਾ ਹੀ ਓ। ਉਹ ਬਾਈ ਦਾ ਵੀ ਕੰਮ ਬਹੁਤ ਜ਼ਿਆਦਾ ਵਧੀਆ ਵਾ। ਚਲੋ ਬਾਈ ਦਾ ਇੱਕ ਸੁਭਾਅ ਵੀ ਬਹੁਤ ਵਧੀਆ ਵਾ, ਤੇ ਆਪ ਨੂੰ ਕਦੋਂ ਬਾਈ ਫੋਨ ਕਰੇ ਆਪਾਂ ਜਾਈਦਾ ਹੀ ਆ ਹਨਾ। ਤੇ ਚਲੋ ਬਾਕੀ ਫਿਰ ਮਿਲਦੇ ਆ ਉੱਥੇ ਜਾ ਕੇ। ਪਹਿਲਾਂ ਚੱਲਦੇ ਆ ਕੱਪੜੇ ਵਾਲੀ ਸ਼ੋਪ ਤੇ, ਉੱਥੋਂ ਹੋ ਕੇ ਤੇ ਫੇਰ ਚੱਲਾਂਗੇ ਆਪਾਂ ਉੱਧਰ, ਤੇ ਤੁਹਾਨੂੰ ਉਹ ਵੀ ਲੋਕੇਸ਼ਨ ਦਿਖਾਉਨੇ ਆ। ਚਲੋ ਸੁਲਤਾਨਪੁਰ ਗਈ ਆਪਾਂ ਪਹੁੰਚ ਤੇ ਬਾਈ ਦੀ ਸ਼ੋਪ ਤੇ ਆਪਾਂ ਆ ਗਏ।
ਲੈ ਵੀ
ਤੇ ਬਾਕੀ ਤੁਸੀਂ ਆਪ ਹੀ ਦੇਖ ਲਿਓ ਹਨਾ, ਬਾਈ ਦਾ ਕੰਮ ਬਹੁਤ ਜ਼ਿਆਦਾ ਵਧੀਆ ਵਾ। ਤੇ ਉਹ ਬਾਈ ਦੀ I D ਵੀ ਆ ਇੰਸਟਾਗ੍ਰਾਮ ਵਾਲੀ, ਤੇ ਨੰਬਰ ਵੀ ਉਹ WhatsApp ਵਾਲਾ ਉੱਤੇ ਹੀ ਆ ਹਨਾ। ਤੇ ਕਦੋਂ ਦੇ ਆਪ ਨੂੰ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਹੋ ਗਿਆ ਨਾ, ਆਪਾਂ ਇੱਥੋਂ ਹੀ ਲੈ ਕੇ ਜਾਈਦੇ ਹਨਾ। ਮੇਨ ਚੀਜ਼ ਇਹ ਆ ਬਾਈ ਕੋ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਹਨਾ ਕੱਪੜਿਆਂ ਦੀ। ਚਲੋ ਹੁੰਦੀ ਬਾਕੀਆਂ ਕੋ ਵੀ ਵਧੀਆ ਹਨਾ, ਚਲੋ ਆਪਣਾ ਇੱਥੇ ਬਾਈ ਨਾਲ ਵਧੀਆ ਤੇ ਪਿਆਰ ਬਣਿਆ ਵਾ। ਤੇ ਬਾਈ ਦੀ ਸ਼ੋਪ ਹੈਗੀ ਆ ਸੁਲਤਾਨਪੁਰ, ਤੇ ਕਦੋਂ ਆਪਾਂ ਗੁਰਦੁਆਰੇ ਜਾਈਦਾ ਬੇਰ ਸਾਹਿਬ, ਉੱਤੇ ਹਾਈਵੇ ਤੇ ਹੀ ਆ ਨਾ। ਤੇ ਇੱਕ ਵਾਰੀ ਬਾਈ ਨਾਲ ਕਨੈਕਟ ਕਰਕੇ ਦੇਖੋ, ਤੁਹਾਨੂੰ ਵੀ ਇਹ ਚੀਜ਼ ਵਧੀਆ ਲੱਗੂਗੀ ਕੱਪੜੇ। ਤੇ ਅੱਗੇ ਬਾਈ ਦਾ ਪੇਜ ਖੋਲ ਕੇ ਤੁਸੀਂ ਦੇਖੋ ਇੰਸਟਾਗ੍ਰਾਮ ਵਾਲਾ। ਤੇ ਅੱਗੇ ਗਿਆ ਬੰਦਾ ਆਪਣਾ ਲੈਣ, ਦੇਖੋ ਹੁਣ ਕੀ ਲੈ ਕੇ ਆਉਂਦਾ ਵਾ। ਤਾਂ ਸਮਝ ਲਓ ਇਹ ਆਪਣੀ ਇੱਕ ਵੱਡਾ ਭਰਾ ਹੀ ਆ ਕਿ ਇੱਕੋ ਆਪਾਂ ਲੈ ਕੇ ਜਾਈਦੇ ਹਨਾ। ਇੰਨਾ ਕੁ ਤੇ ਪਿਆਰ ਆ ਨਾ ਆਪਣਾ ਬਾਈ ਨਾਲ ਬਣਿਆ ਪਿਆ। ਤੇ ਕੋਈ ਨਾ ਤੁਸੀਂ ਵੀ ਦੇਖਿਓ ਇੱਕ ਵਾਰੀ ਆ ਕੇ। ਤੇ ਚਲੋ ਅੱਗੇ ਆਪਣੇ ਇੱਥੇ ਸੁਲਤਾਨਪੁਰ ਤੇ ਲਾਗੇ ਲਾਗੇ ਕਪੂਰਥਲਾ ਹਨਾ। ਮੇਰੇ ਖਿਆਲ ਨਾਲ ਕਿੰਨੇ ਕੁ ਵਧੀਆ ਬਾਈ ਕੋ ਹੁੰਦੇ ਆ ਨਾ ਕੱਪੜੇ, ਮੈਨੂੰ ਨਹੀਂ ਲੱਗਦਾ ਹਜੇ ਤੱਕ ਮੈਂ ਦੇਖੇ ਕਿਸੇ ਕੋਲ ਹਨਾ। ਬਾਈ ਕੋ ਵੱਖਰੇ ਵੱਖਰੇ ਪੀਸ ਪਏ ਹੁੰਦੇ ਆ ਸਾਰਿਆਂ ਨਾਲੋਂ ਹੀ, ਤੇ ਤਾਂ ਕਰਕੇ ਆਪਾਂ ਇੱਥੇ ਆਈਦਾ ਵਾ। ਤੇ ਅੱਗੇ ਤੁਸੀਂ ਵੀ ਆ ਕੇ ਦੇਖਿਓ, ਫਿਰ ਦੱਸਿਓ ਕਮੈਂਟ ਕਰਕੇ ਕਿਵੇਂ ਵਧੀਆ ਵਾ।
ਲੈ ਵੀ
ਬੰਦਾ ਆਪਣਾ ਆ ਗਿਆ ਵਾ ਤੇ ਕੱਪੜੇ ਦੇਖੋ ਕੀ ਲੈ ਕੇ ਆਇਆ ਫਿਰ।
ਮੈਂ ਲੈ ਕੇ ਆਇਆ ਮਰੂੰਡਾ ਖਾਣਾ।
ਨਹੀਂ ਦੱਸ ਕੀ ਲੈ ਕੇ ਆਇਆ, ਕੀ ਚੀਜ਼ਾਂ ਲਿਆਂਦੀਆਂ?
ਨਹੀਂ ਕੱਪੜੇ ਆ ਤੂੰ ਲੈ ਕੇ ਆਇਆ ਦੇਖ, ਇੱਕ ਪਿੰਕ ਤੇ ਇੱਕ ਤੇਲੀ ਲਾਈਨਿੰਗ ਵਾਲੀ ਲੈ ਕੇ ਆਇਆ ਵਾ ਵਿੱਚ ਦੇ ਕੇ।
ਚੱਲ ਵਧੀਆ, ਚੱਲੀਏ ਫਿਰ।
ਲੈ ਵੀ
ਆਪਾਂ ਤਾਂ ਗਈ ਉਹ ਪਹੁੰਚ ਘਰ,
ਗੱਡੀ ਨੂੰ ਟਾਈਮ ਪਿੱਛੇ ਲਾ ਦਵੇ ਤੂੰ।
ਤੇ ਗੱਡੀ ਇੱਥੇ ਬਾਹਰ ਹੀ ਰਹਿਣ ਤੇ, ਤੇ ਗੱਡੀ ਰਾਤ ਨੂੰ ਧੋਈ ਆ ਸਕਾਰਪੀਓ ਹਨਾ, ਉਹ ਧੋ ਕੇ ਲਾਈ ਅੰਦਰ।
ਹੂੰ ਅੱਛਾ।
ਤੇ ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ, ਤੇ ਬਾਕੀ ਹੁਣ ਪਾਵਾਂਗੇ ਕੱਲ ਵਲੋਗ। ਤੇ ਗੱਡੀ ਤੇ ਚਲੋ ਇਹ ਵੀ ਗੰਦੀ ਹੋ ਹੀ ਗਈ ਆ ਆਪਣੀ, ਤੇ ਸਮਾਨ ਕੱਢ ਲਈ ਗੱਡੀਆਂ ਚੋਂ। ਟਾਇਰ 'ਚ ਹਵਾ ਹੁਣ ਤਾਂ ਸਹੀ ਆ ਨਾ। ਚਲੋ ਬਾਕੀ ਮਿਲਦੇ ਆ ਫਿਰ।